ਆ।
ਚੀਕੂ ਮੱਪੀ ਕੇ ਲੈ।
ਤੈਨੂੰ ਪਤਾ ਦੇਖਦੇ ਆ ਸਾਰੇ ਜਾਣੇ ਬਲੌਗ।
ਆ ਇਹਦਾ ਇੱਥੇ ਚੜਨਾ ਹੁਣ। ਇਹ ਕੁੜੀ ਮੇਰੀ, ਇਹਦਾ ਇੱਦਾਂ ਚੜਨਾ ਵਿੱਚ ਦੇਖੀ ਜਾਇਓ। ਇਹ ਇੱਦਾਂ ਚੜਕਦਾ ਆਹ ਰੇ, ਇੱਦਾਂ ਚੜਕਦਾ, ਇਹ ਇੱਦਾਂ ਹੀ ਇੱਦਾਂ ਚੜਕਦਾ ਹੈ।
ਤੂੰ ਮੇਰੀ
ਲਓ ਜੀ, ਹੁਣ ਅਸੀਂ ਇੱਥੇ ਆ ਗਏ ਹਾਂ ਜੀ, ਹੁਣ ਚੀਜ਼ਾਂ ਲਵਾਂਗੇ।
ਬਲੀਨਾ।
ਕਹਿੰਦਾ ਆ ਵੀ ਦੇ ਦੋ, ਮੈਂ ਕਿਹਾ ਚੀਕੂ ਆ।
ਚੀਕੂ ਚੀਕੂ ਹੋ ਗਈ, ਚੀਕੂ ਚੀਕੂ।
ਹਾਏ
ਤੇ ਕਾਲਾ
ਆਪਣਾ ਹੀ ਮੂੰਹ ਕਢਾਈ ਜਾਇਓ, ਕਿਸੇ ਦਾ ਮੂੰਹ ਕਢਾਇਓ ਨਾ।
ਉਹ ਕਾਲਾ ਹੋ ਗਿਆ ਮੈਂ, ਦੇਖ ਲਵਾਂ ਮੈਂ ਕਿਹਾ ਮਾੜਾ ਜਿਹਾ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਅੱਜ ਮੈਂ ਪਾਇਆ ਜੀ ਬਲੈਕ ਸੂਟ, ਦੇਖੋ ਸੋਹਣਾ ਆ, ਦੇਖੋ ਬਲੈਕ ਸੂਟ ਪਾਇਆ ਅੱਜ ਮੈਂ। ਤੇ ਆਪਾਂ ਅੱਜ ਬਣਾਵਾਂਗੇ, ਵੀਡੀਓ ਸ਼ੂਟ ਕਰਾਂਗੇ। ਹੈਲੋ ਕਰ ਦੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ। ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰੋ। ਤੇ ਹੁਣ ਆਪਾਂ ਚੱਲੇ ਆ ਵੀਡੀਓ ਬਣਾਉਣ। ਸਹਿਜੂ ਕੀ ਕਰਦੀ?
ਲਓ ਪੈਸੇ
ਸਹਿਜੂ ਹੈਲੋ ਕਰ ਦੋ।
ਹਾਏ।
ਸਹਿਜੂ ਮੈਂ ਕਿੱਦਾਂ ਲੱਗਦੀ?
ਕਿਊ।
ਹਾਂ, ਪਹਿਲਾਂ ਕਹਿੰਦੀ ਭੈੜੀ।
ਹਾਂਜੀ।
ਹਾਂਜੀ, ਸਹਿਜੂ ਮੇਰੇ ਤੋਂ ਬਹੁਤ ਖਿੱਚਦੀ ਆ ਜੀ। ਸਹਿਜੂ ਮੇਰੇ ਤੋਂ ਬਹੁਤ ਜ਼ਿਆਦਾ, ਜ਼ਿਆਦਾ ਤੋਂ ਵੀ ਜ਼ਿਆਦਾ ਖਿੱਚਦੀ ਆ। ਫੜੋ ਹੁਣ। ਲੋ ਜੀ, ਮੇਰਾ ਬੱਚਾ ਰੋਣ ਲੱਗ ਪਿਆ। ਮੇਰਾ ਬੱਚਾ ਕਹਿੰਦਾ आपकी वीडियो बनवाता हूँ। अभी मैं उसको देती हूँ दूध गर्म करके। बच्चे का भी ख्याल रखना पड़ता है। ਆ ਲਓ ਦੁੱਧ, ਇਹ ਰੇਸ਼ਾ ਹੋਈ ਹੈ ਇਹਨੂੰ।
ਸਾਰਾ ਕੁਝ ਹੁੰਦਾ ਨਹੀਂ।
ਹੁਣ ਦੁੱਧ ਪਿਲਾਉਣ ਲੱਗੇ ਮੰਮੀ। ਤੇ
ਡੌਗੀ ਦਿਖਾ ਦੇ, ਡੌਗੀ ਵਿਚਾਰਾ। ਪਾਣੀ ਪੂਣੀ ਪਾ ਦੇ ਡੌਗੀ ਨੂੰ ਤੇਰੇ।
ਡੋਗੀ ਨੂੰ ਕੀ ਹੋਇਆ? ਕੀ ਹੋਇਆ ਕਾਲੂ? ਕਾਲੂ ਵੀ ਠੀਕ ਨਹੀਂ ਲੱਗਦਾ ਅੱਜ। ਕਾਲੂ, ਕਾਲੂ ਨੂੰ ਦਵਾਂਗੇ ਰੋਟੀ ਫੁਲਕਾ।
ਪੀਤੇ ਨਸ਼ਾ ਚੜ ਜਾਵੇ ਓ ਰੇਸ਼ਮੀ ਰੁਮਾਲ ਵਰਗੀ
ਚੱਲ ਬਣਾ ਤੂੰ ਮੇਰੇ। ਕਾਲੂ, ਓਏ ਕਾਲੂ, ਕਾਲੂ, ਕਾਲੂ ਓਏ ਲੈ ਰੋਟੀ।
ਤੇਰੇ ਕੂਲੇ ਕੂਲੇ ਅੰਗ।
ਕਾਲੂ।
ਆ ਲੈ ਮੇਰਾ ਪੁੱਤ ਰੋਟੀ ਖਾ। ਕਾਲੂ ਲੈ, ਲੈ ਲਾ, ਖਾ ਲਾ।
ਖਾ ਲਾ ਕਾਲੂ ਰੋਟੀ।
ਕਾਲੂ ਖਾ ਲਾ।
ਕਾਲੂ ਖਾ ਲੋ, ਕਾਲੂ ਖਾ ਲੋ ਰੋਟੀ।
ਕਾਲੂ ਮੰਨਦਾ ਹੀ ਨਹੀਂ ਵੀ ਅੱਜ ਕਿਸੇ ਨੂੰ ਵੀ। ਕਾਲੂ ਕਹਿੰਦਾ ਮੈਂ ਰੋਟੀ ਖਾਣੀ, ਦੇ ਦੇ। ਗਰਮੀ ਬਹੁਤ ਹੋ ਗਈ ਆ।
ਕਵਰ ਉਹਦੀ ਦਿੱਤਾ ਹੈਗਾ ਇਹਦੇ ਉੱਪਰ।
ਕੀ ਹੋਇਆ? ਵਿੱਚੋਂ ਕੱਢ ਕੇ ਦਿੱਤਾ ਸੀ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਅੱਜ ਅਸੀਂ ਚੱਲੇ ਆ ਜੀ, ਆਪਾਂ ਰੈਡੀ ਹੋ ਗਏ ਆ। ਸੱਜੂ ਰੈਡੀ ਹੋ ਗਈ?
ਯੈਸ।
ਸੱਜੂ ਵੀ ਰੈਡੀ ਹੋ ਗਈ ਆ। ਤੇ ਅਚਾਨਕ ਸਾਨੂੰ ਜਾਣਾ ਪਿਆ ਮੰਮੀ ਕੋਲ, ਤੁਹਾਨੂੰ ਦੱਸਾਂਗੇ ਕਿਉਂ ਜਾਣਾ ਪਿਆ। ਉਹ ਦੇਖੋ ਜਸਲੀਨ ਵੀ ਸਾਡੀ ਰੈਡੀ ਹੋ ਗਈ ਆ। ਤੇ ਮੈਂ ਤਾਂ ਸਵੇਰੇ ਰੈਡੀ ਸੀ ਤੇ ਮੈਂ ਸਿਰਫ ਕੱਪੜੇ ਪਾਏ ਆ ਹੁਣ, ਤੇ ਫੇਰ ਆਪਾਂ ਜਾਵਾਂਗੇ। ਸਾਰੇ ਜਣੇ ਰੈਡੀ ਹੋ ਗਏ ਆ। ਉਹ ਦੇਖੋ ਕੰਮ ਲਾਇਆ ਇਹਨਾਂ ਨੂੰ, ਸੰਤਰੇ ਕੱਢਣ ਦੇ ਆ। ਕਹਿੰਦੇ ਮੈਂ ਦੇਖਾਂ ਜੇ ਕੋਈ ਗਲਿਆ ਸੜਿਆ ਤਾਂ ਉਹ ਕੱਢ ਦੇਵਾਂ ਬਾਹਰ, ਇੰਨਾ ਭਾਰ ਵੀ ਕਿਉਂ ਲਿਜਾਣਾ ਆ। ਤੇ ਹੁਣ ਅਸੀਂ ਰੈਡੀ ਹੋ ਗਏ ਆ। ਦੇਖੋ ਜੀ, ਮੰਮੀ ਨੇ ਦਾਲ ਰੱਖ ਦਿੱਤੀ ਆ। ਮੰਮੀ ਕਹਿੰਦੇ ਮੈਂ ਟਾਈਮ ਨਾਲ ਵਿਹਲੀ ਮੰਮਾ ਰੱਖ ਕੇ ਦਾਲ। ਮੰਮੀ ਫਿਰ ਚੰਗਾ ਹੀ ਚੱਲੇ ਆ।
ਚੰਗਾ।
ਚੰਗਾ।
ਚੰਗਾ ਕਹਿਣਾ, ਚੰਗਾ ਬੜਾ ਖਤਰਨਾਕ ਆ। ਮੰਮੀ ਕਹਿੰਦੇ ਚੰਗਾ। ਸਹਿਜੂ ਕਿੱਦਾਂ ਲੱਗਣ ਦਿਆ ਫੇ? ਦਾਦੀ ਨਾਲ ਤਾਂ ਨੀ ਲੈ ਕੇ ਜਾਣਾ ਤੇ ਦਾਦੂ?
ਚਾਚੂ ਨੂੰ ਰੋਟੀ ਬਣਾ ਕੇ ਦੇ।
ਆਹੋ, ਕਹਿੰਦੇ ਦਾਦੂ ਰੋਟੀ ਬਣਾ ਕੇ ਚੱਲ ਜਾਂਦੇ ਆ। ਹੈਂ
ਮਾਤਾ ਨੇ ਦਿੱਤੀਆਂ ਨੇ ਵਿੱਚ ਰੱਖਣੀ ਗੱਡੀ 'ਚ।
ਕੀ ਫੁਲਕਾਰੀ ਲੈ ਲਿਆ ਕਰੋ ਜੇ ਲੈਣੀ ਹੁੰਦੀ ਤਾਂ।
ਨਾ ਨਾ ਨਾ। ਮੋਟਰਸਾਈਕਲ ਤੇ ਨਾ ਮਾਰਦੀ।
ਲੋ ਜੀ ਅਸੀਂ ਆ ਗਏ ਆ। ਆ ਜਾ ਆ ਜਾ। ਲੋ ਜੀ ਆ ਗਏ ਆ। ਮੰਮੀ ਪਤਾ ਨਹੀਂ ਚੱਲ ਗਈ। ਮੰਮੀ ਤੁਸੀਂ ਭੱਜ ਹੀ ਗਏ। ਹੋਰ ਬਾਂਦਰ ਫੜ ਕੁੜੀ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਏ ਬਿੱਦੀ ਮੇਰਾ
ਹਾਏ ਗੁੱਗੂ,
ਕਿੱਦਾਂ ਅੰਮੀ?
ਪੁੱਤ, ਓਏ ਕਿਊਟੀ
ਠੀਕ ਆ। ਹਾਏ ਉਹਨੂੰ ਆ ਗਏ ਹੋ ਗਏ।
ਟੰਬਰਾ ਕੀ ਕਰਦਾ ਸੀ?
ਇਹ ਆਈ ਕੁੜੀ ਠੀਕ ਨਹੀਂ ਲੱਗਦੀ ਮੈਨੂੰ।
ਜ਼ੁਕਾਮ ਬਹੁਤ ਹੋਇਆ ਇਹਨੂੰ।
ਜਿੱਦਾਂ ਠੀਕ ਨੀ।
ਹਾਂ ਸਹਿਜੂ ਆ ਗਈ।
ਆ ਜੀ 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 ਬਾਬੂ ਆਇਆ, ਓ ਬਾਬੂ
ਲੋ ਜੀ ਸਹਿਜੂ ਪਹੁੰਚ ਗਈ ਨਾਨੀ ਘਰੇ।
ਆ ਜਾਓ।
ਆਇਆ। ਆ ਨਹੀਂ ਨਹੀਂ ਨਹੀਂ, ਓ ਇਹਨੂੰ ਕੀ ਹੋਇਆ?
ਚਲੋ ਇਹ ਠੀਕ ਨਹੀਂ ਹੈ, ਜ਼ੁਕਾਮ ਬਹੁਤ ਹੋਇਆ ਇਹਨੂੰ।
ਚੱਲ ਆ ਜਾ ਅੰਦਰ ਚੱਲਦੇ ਆਂ।
ਜ਼ੁਕਾਮ ਰੇਸ਼ਾ,
ਕੀ ਹੋਇਆ ਮੇਰੇ ਪੁੱਤ ਨੂੰ?
ਆੜਾ ਮੋਟਾ ਆੜਾ ਛੋਣਾ।
ਜ਼ੁਕਾਮ ਤੇ ਰੇਸ਼ਾ ਹੋਇਆ।
ਉਹ ਮੰਮੀ ਕਿੱਥੇ ਆ?
ਉਹ ਤੇ ਚੱਲ ਅੰਦਰ ਪਾਣੀ ਲਿਆ ਦਾਂ। ਅੰਦਰ ਆ ਜਾਓ, ਪਾਣੀ ਲੈ ਆਵਾਂ।
ਚੱਲ ਆ ਜਾ ਅੰਦਰ।
ਲਿਆਓ ਪਾਣੀ। ਆ ਜਾਓ।
ਓਏ
ਪੱਖਾ ਚਲਾ ਵੀ ਲਿਆ ਤੁਸੀਂ?
ਆਹੋ, ਕਰ ਦੇ ਬੰਦ।
ਹਾਏ ਹਾਏ, ਕੁੜੀ ਨੂੰ ਅੱਗੇ ਜ਼ੁਕਾਮ ਹੋਇਆ।
ਓਏ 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 ਓਏ
ਓ ਚੁੱਪ ਕਰ ਜਾ, ਚੁੱਪ ਕਰ ਜਾ।
ਓ।
ਉਹ ਬੜੀ ਸੀ ਤੇ ਮੈਂ ਕਿਹਾ ਚਲੋ ਮੈਂ ਰੋਟੀਆਂ ਲਾੜ ਦਿੰਦੀ ਆ, ਕਿਉਂਕਿ ਉਹ ਕਿਤੇ ਟਿਕਦੀ ਨਹੀਂ ਉਹ ਕੁੜੀ ਸਾਡੀ ਇੱਦਾਂ ਦੀ ਆ।
ਬਣਾਇਆ ਕੀ ਆ?
ਬਣਾਇਆ ਪਤਾ ਮੰਮੀ ਨੇ ਕੀ ਆ, ਦਿਖਾਉਣੀ ਆ। ਆਹ ਦੇਖੋ ਮੰਮੀ ਨੇ ਬਣਾਏ ਆ ਜੀ ਰਾਜਮਾ ਚੌਲ, ਰਾਜਮਾ ਚੌਲ ਗਏ, ਜੀਰੇ ਵਾਲੇ ਚਾਵਲ ਬਣਾਏ ਆ। ਤੇ ਹੋਰ ਮੰਮੀ ਨੇ ਬਣਾਇਆ ਆ ਕੜੀ, ਪਕੌੜਿਆਂ ਵਾਲੀ ਕੜੀ ਬਣਾਈ ਆ ਮੰਮਾ ਨੇ। ਤੇ ਵੈਸੇ ਨਾ ਮੰਮੀ ਨੇ ਕਹਿੰਦੀ ਤੁਸੀਂ ਆਉਣਾ ਆ ਤੇ ਬਣਾ ਬਣਾ ਕੇ ਰੱਖਿਆ ਸਭ ਕੁਝ। ਹੋਰ ਤਾਂ ਹੁਣ ਕੀ ਬਣਾਇਆ? ਹੋਰ ਬਣਾਈ ਆ ਆਲੂ ਗਾਜਰਾਂ ਦੀ ਸਬਜ਼ੀ ਮੰਮਾ ਨੇ। ਆਹ ਦੇਖੋ ਆਲੂ ਗਾਜਰਾਂ ਦੀ ਸਬਜ਼ੀ। ਹੋਰ ਵੀ ਬਣਾਇਆ ਮੰਮੀ ਨੇ। ਆਹ ਦੇਖੋ ਪਕੌੜੇ ਰੱਖੇ ਮੇਰੇ ਲਈ।
ਮੂੰਗਰੇ। ਮੂੰਗਰੇ ਕਿੱਥੋਂ ਮਿਲੇ?
ਇਹ ਆਹ ਲੈ ਮੂੰਗਰੇ, ਮੂੰਗਰੇ ਕਿੱਥੋਂ ਲਏ? ਆਹ ਕੀ ਭਰਤੇ ਵਾਲਾ ਬਤਾਊਂਗਾ ਇਹ। ਹੁਣ ਮੈਂ ਕਿਹਾ ਰੋਟੀ ਮੈਂ ਰਾੜ ਦਿੰਨੀ ਆ, ਚਾਰ ਕੇ ਲਾਉਣੀ ਆ ਰੋਟੀ।
ਕੜੀ ਬਣ ਗਈ ਆ ਜੀ।
ਬਣ ਨਹੀਂ ਗਈ, ਬਣਾਈ ਤਾਂ ਮੰਮਾ ਨੇ ਸੀ ਤੇ ਅਸੀਂ ਜਸਟ ਗਰਮ ਕੀਤੀ ਆ। ਮੈਂ ਕਿਹਾ ਗਰਮ ਗਰਮ ਫੁਲਕਾ ਖਾ ਲਓ ਤੁਸੀਂ। ਤੁਹਾਨੂੰ ਚੌਲ ਪਾ ਦੇਵਾਂ ਹੈ?
ਚੱਲ ਚੱਲ ਫਟਾਫਟ, ਹੋਰ ਪਾ ਦੇ ਪਾ ਦੇ ਫਟਾਫਟ, ਭੁੱਖ ਲੱਗੀ ਹੈ।
ਲਿਆਓ ਪਲੇਟ ਲਿਆਓ,
ਪਲੇਟ ਚੱਕ ਕਿੱਥੇ ਆ? ਮੈਨੂੰ ਪਤਾ ਕਿੱਥੇ ਆ।
ਚਮਚ
ਨਿੱਤ ਮੈਂ ਰੁਲਦੀ ਵੇਖੀ ਤੇਰੀ ਤੇਰੇ।
ਚੱਕੋ। ਆਹ ਵੀ ਮਿਰਚ ਠੋਕਦੀ ਵਿੱਚ।
ਚਾਵਲ,
ਚੱਕੋ ਜੀ ਰਾਈਸ, ਜੀਰੇ ਰਾਈਸ, ਜੀਰਾ ਰਾਈਸ ਹੈ ਜੀ, ਜੀਰਾ ਰਾਈਸ।
ਕੜੀ ਚਾਵਲ।
ਹਾਏ ਬੜੇ ਚਿਰਾਂ ਬਾਅਦ ਖਾਣੇ ਕੜੀ ਚਾਵਲ ਵਾਕਈ। ਆ ਲਓ ਫੜੋ ਮਿਰਚ, ਚੱਕੋ।
ਲਓ ਜੀ, ਫੁਲਕਾ ਗਰਮ ਗਰਮ ਦੇਖੋ, ਮੇਰਾ ਫੁਲਕਾ ਵੀ ਉਬਲਣ ਦਿਆ ਆ। ਕਹਿੰਦਾ ਉੱਬਲ ਉੱਬਲ ਕੇ ਜਾਊਂ ਮੈਂ ਵੀ। ਤੁਹਾਨੂੰ ਕੜੀ ਪਾ ਦੇਵਾਂ? ਇਹ ਕੱਲ ਮੇਰੀ ਭੈਣ ਆਈ ਸੀ, ਉਹ ਬਣਾ ਗਈ ਕੜੀ। ਚੱਕੋ ਕੜੀ।
ਦੇਖੋ ਜੀ ਕਿੰਨੇ ਤੇਜ਼ ਆ ਜੀ, ਗਲਤੀ ਸੀਗੀ ਆਪ ਦੀ, ਕੁੜੀ ਨੂੰ ਬੋਲਣ ਲੱਗ ਪਏ ਵੀ। ਹੈਂ ਦੱਸ ਮੇਰੇ ਪੁੱਤ ਨੂੰ ਏਦਾਂ ਬੋਲਦੇ ਆ।
ਛੜਾ
ਪੁੱਤ ਤਾਂ ਦੇਖਾ ਰੋਟੀ ਆਪ ਡਿੱਗਣ ਲੱਗੀ, ਤੈਨੂੰ ਕਹਿਣ ਲੱਗ ਪਏ ਨਾ। ਅੱਧੇ ਤਾਂ ਸਾਰਿਆਂ ਨੂੰ ਦੱਸ ਦੇ ਦੂੰਗਾ, ਮੈਨੂੰ ਉੱਦੇ ਬੋਲਣ ਲੱਗ ਪਏ ਸੀ। ਕਹਿ ਦੇ ਤੇ ਰੋਣ ਲੱਗ ਪਈ ਵੀ। ਨਹੀਂ ਨਹੀਂ ਰੋਣਾ ਨਹੀਂ।
ਉਹ ਰੋਣ ਵਾਲੀ ਨਹੀਂ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਬੜੇ ਟਾਈਮ ਬਾਅਦ ਬਲੌਗ 'ਚ ਆਇਆ ਤੇ ਕਾਲਾ
ਆਪਣਾ ਹੀ ਮੂੰਹ ਘਟਾਈ ਜਾਇਓ, ਕਿਸੇ ਦਾ ਮੂੰਹ ਘਟਾਇਓ ਨਾ।
ਉਹ ਕਾਲਾ ਹੋ ਗਿਆ ਮੈਂ, ਦੇਖ ਲਵਾਂ। ਮੈਂ ਕਿਹਾ ਮਾੜਾ ਜਿਹਾ ਹੈ ਤੇ ਉਦਾਂ ਨਹੀਂ, ਇੱਕੋ ਜਿਹਾ ਹੀ ਆ ਨਾ ਕੰਮ।
ਮੇਰਾ ਵੀ ਦਿਆ ਪਾਗਲਾ ਹੀ ਫੈਮਿਲੀ ਆ ਇੱਧਰ।
ਹਾਂ ਭਾਈ
ਉਹ ਦਿੱਤਾ ਦੇ
ਬਾਅਦ ਚ ਹੋ ਜਾਣਾ ਸਹੀ,
ਉਧਰ ਦਿੱਤਾ
ਫੈਮਿਲੀ ਤੋਂ ਬਾਹਰ ਦਿੱਤਾ ਹੋਰ ਫੈਮਿਲੀ ਵਾਲੇ।
ਭਾਈ, ਮਾੜਾ ਜਿਹਾ ਲਾ ਦੀ ਕੋਈ ਫਿਲਟਰ ਫੁਲਟਰ ਹੈਗਾ ਹੋਇਆ ਤਾਂ ਮੇਰਾ Snap chat ਤੋਂ ਲੈ ਲਿਓ ਫਿਲਟਰ ਬਹੁਤ ਹੈ।
ਬਾਅਦ ਚ ਹੋ ਜਾਣਾ ਹੁਣ ਆਪੇ।
ਅੱਜ ਹੀ ਇਹਨਾਂ ਨੇ ਬਣਾਏ ਆ ਜੀ ਕੜੀ ਚੌਲ, ਬੜੇ ਸਵਾਦ ਆ।
ਨਹੀਂ,
ਮੈਂ ਜੀ ਇਹਨਾਂ ਨੇ ਖਾਣਾ ਪਰੋਸ ਦਿੱਤਾ ਇਹਨਾਂ ਨੂੰ। ਹਾਂ, ਚੁੱਪ ਤਾਂ ਕਰ, ਮਾੜੀ ਗੱਪ ਵੀ ਮਾਰਨੀ ਪੈਂਦੀ। ਇਹਨਾਂ ਨੂੰ ਮੈਂ ਕੜੀ ਬਣਾ ਕੇ ਦਿੱਤੀ ਨਾਲ।
ਗੱਪਾਂ ਮਾਰੋ।
ਇਹ ਦੋਨਾਂ ਦੇ ਉਦਾਂ ਹੀ ਆ, ਅਸੀਂ ਦੋਨਾਂ ਦੇ ਉਦਾਂ ਹੀ ਆ।
ਕੀ ਉਹਦੀ ਅੱਛਾ ਅੱਛਾ, ਇਹ
ਉਹਨੇ ਕਹਿਣਾ ਮਤਲਬ ਸਾਡੇ ਦਾ ਰੰਗ ਸਾਫ਼ ਆ, ਇਹਨਾਂ ਦੇ ਕਾਲੇ ਆ।
ਆ ਮੂੰਹ ਕਰੀ ਇੱਧਰ ਮਾੜਾ ਜਿਹਾ, ਬੂਤੀ ਦਿਖਾ, ਬੂਤੀ ਦਿਖਾ।
ਤੇ ਦਗੀਰ ਦਾ ਤੇਲ ਆਇਆ,
ਇਹਨਾਂ ਨੂੰ ਜੀ ਮੈਂ ਗਾਜਰਾਂ ਵੀ ਬਣਾ ਕੇ ਦਿੱਤੀਆਂ ਜੀ, ਚੈੱਕ ਕਰੋ।
ਉਹ ਕਿਹੜੀ ਚੀਜ਼ ਤੇਲ ਆ?
ਗਾਜਰਾਂ ਬਣਾ ਕੇ ਦਿੱਤੀਆਂ, ਚੌਲ ਦਿੱਤੇ ਬਣਾ ਕੇ ਜੀ ਮੈਂ ਫਰੈਸ਼ ਚੌਲ ਬਣਾ ਕੇ ਦਿੱਤੇ ਦੇਖੋ।
ਮੰਮੀ ਨੇ ਬਣਾਈਆਂ, ਝੂਠ ਬੋਲਦਾ।
ਗਾਜਰ ਵੀ
ਤੇ ਸਹਿਜ ਨੂੰ ਮੈਂ ਦੇਣੀ ਆ ਮਟਰੀ।
ਕਿੱਥੇ ਆ?
ਲੈ ਉਹ ਦੁਕਾਨੋਂ ਲਿਆਉਣੀ ਪੈਣੀ। ਕਹਿੰਦੀ ਕਿੱਥੇ ਆ ਤੇ ਇਹਦੇ ਕਿੰਨੀ ਆ ਤੇ
ਮੈਨੂੰ ਪਤਾ ਕੋ ਕੁਛ ਨਹੀਂ ਹੁੰਦਾ।
ਦੇ ਲਾ। ਕਹਿੰਦੇ ਮੈਨੂੰ ਪਤਾ ਕੁਝ ਵੀ ਨਹੀਂ ਹੁੰਦਾ, ਅੰਨਾ ਕੋਲ ਲਿਆ ਕੇ ਦਿੱਤਾ ਇਹਨੂੰ।
ਓਏ ਉੱਥੇ ਅਚਾਰ ਪਿਆ ਲਫਾਫੇ ਚ,
ਆਹੋ ਅੱਜ ਲਿਆਂਦਾ ਉਹ।
ਉਹ ਸਵਾਦ ਬਹੁਤ ਹੁੰਦਾ।
ਤੇ ਉਹ ਅਚਾਰ ਆਇਆ ਹੋਇਆ ਜੀ ਆਲੂ ਵਾਲੇ ਪਰੌਂਠਿਆਂ ਦੇ ਨਾਲ ਸਪੈਸ਼ਲ ਆ। ਤੁਸੀਂ ਬਾਕੀ ਗੱਲ ਕਰੋ ਸਾਰੇ ਜਣੇ ਇਹਨਾਂ ਨਾਲ।
ਮਾਮੂ ਤੁਹਾਡਾ ਰੰਗ ਕਾਲਾ ਵਾ,
ਜੋ ਲਾ ਅਮਨ ਕਿੱਦਾਂ ਕਰਦੀ ਏ ਬੰਦ।
ਮੰਮਾ ਦਾ ਵੀ ਤਾਂ ਕਾਲਾ ਹੀ ਆ। ਦੋਨਾਂ ਦੀ ਬੇਇੱਜ਼ਤੀ ਕਰਦੀ ਨਾ।
ਤੇਰਾ ਕਿਤੇ ਬਹੁਤ ਚਿੱਟਾ।
ਉਹਦੇ ਕਹਿਣ ਦਾ ਮਤਲਬ ਤੁਸੀਂ ਫੈਮਿਲੀ ਆ, ਤੁਹਾਡੇ ਸਾਰੇ ਟੱਬਰ ਦੇ ਰੰਗ ਕਾਲੇ ਆ।
ਹਾਂ, ਆਪ ਦਾ ਬਹੁਤ ਚਿੱਟਾ।
ਉਹ ਕਹਿਣ ਦੀ ਤਾਂ ਕਹਿੰਦੀ ਮੈਂ ਇੱਧਰ ਫੈਮਿਲੀ ਦੀ ਆ।
ਆ ਦੇਖੋ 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 ਜੀ, ਦੇਖੋ
ਇਹ ਪਿੱਛੇ ਲੱਗ ਜਾਂਦੇ।
ਆ ਦੇਖੋ ਜੀ, ਆ ਦੇਖੋ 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 ਦੇਖੋ, ਆ ਦੇਖੋ।
ਪਾਪਾ ਦਾ ਪਾਪਾ ਆ ਵੀ ਕਾਲਾ ਹੀ ਆਇਆ ਇਹ।
ਹੱਥ ਚੱਕ ਲੈ ਕੈਮਰੇ ਤੋਂ।
ਨਹੀਂ ਹੱਥ ਨਹੀਂ ਹੁੰਦਾ।
ਪਾਪਾ ਦੇ ਕਾਲੇ ਚਿੱਟੇ ਆ।
ਮੈਂ ਚਿੱਟਾ ਦੇਖ, ਮੈਂ ਤਾਂ ਮੰਮੀ ਤੇਰੀ ਚਿੱਟੀ ਆ।
ਬੋੜੀਆਂ
ਇਹਦੀ ਬੋਡੀ ਆ ਡੋਲਾ ਡੋਲਾ
ਬੋੜੀਆਂ।
ਬੋੜੀਆਂ।
ਬੋੜੀ ਕਹਿੰਦੀ,
ਬੋੜੀਆਂ ਕੀ ਹੁੰਦਾ ਹੈ?
ਕਹਿੰਦੀ ਬੋੜੀ ਆ।
ਆ ਆ ਆ ਹੈਗੀ ਰੋਟੀ, ਉਹ ਹੈਗੀ ਕੜੀ, ਆ ਹੈਗੀ ਆਲੂ ਗੋਭੀ,
ਬੋਰੀਆਂ ਨਾ ਕਰੀ।
ਗਾਜਰਾਂ ਗਾਜਰਾਂ।
ਆ ਹੈਗੀ ਆ ਕੜੀ, ਉਹ ਹੈਗੇ ਚੌਲ ਮਿਰਚ ਦੇ ਨਾਲ।
ਪਾਣੀ ਲਿਆਂਦਾ।
ਹਲੇ ਪਿਆ।
ਇਹ ਦੇਖੋ ਪਾਣੀ ਪਤਾ ਨਹੀਂ ਕਹਾਂ ਹੈ। ਉਹ ਆਪਾਂ ਮਾਮੂ ਦੇ
ਆ ਪਿਆ।
ਆ ਪਾਣੀ ਆ ਜੀ।
ਮੈਨੂੰ ਵੀ ਲੈ ਦੇ ਪਾਣੀ।
ਗਰਮਾ ਗਰਮ ਪਾਣੀ।
ਆ ਕਰ,
ਏ
ਆ ਕਰਦੀ, ਇਹ ਕਰਦੀ ਬੋੜੀ, ਕਿਹਦੀ ਬੋੜੀ ਆ ਇਹ? ਡੰਡ ਲਾ, ਪੁੱਛ ਭਲਾ, ਪੁੱਛ ਭਲਾ, ਪੁੱਛ ਭਲਾ।
ਪੁੱਛ ਬੁਲਾ ਦੇ। ਇਹ ਤਾਂ ਬਿੱਕੂ ਨੂੰ ਕਰਦਾ ਹੁੰਦਾ, ਡੋਲੇ ਬਣਾਉਂਦਾ ਹੁੰਦਾ ਮਾਮੂ। ਕਰ ਕਿੱਦਾਂ ਕਰਦਾ ਹੁੰਦਾ?
ਮਾਮੂ ਏਦਾਂ।
ਨਹੀਂ, ਇੱਦਾਂ ਤਾਂ ਬੈਠ ਕੇ ਕਿੱਦਾਂ ਲਾਉਂਦਾ ਹੁੰਦਾ?
ਮੈਂ ਨਹੀਂ ਆ।
ਵੀ ਦੇ ਦੋ ਦੋ
ਨਾਰੀਅਲ ਪਾਣੀ ਔਰੇਂਜ ਤਾਂ ਹੈਗੇ ਆ।
ਨਾਰੀਅਲ ਪਾਣੀ ਲੈ ਲਈਏ, ਔਰੇਂਜ ਦਾ ਹੈਗੇ ਆ। ਭਾਈ ਇੱਕ ਆਪਣੇ ਸੇਬ ਦੇ ਦਿਓ ਭਾਈ, ਸੇਬ ਕਿੱਦਾਂ ਲਾਈ?
ਫਰੂਟ ਲੈ ਰਹੇ ਹਾਂ ਜੀ ਅਸੀਂ ਫਰੂਟ।
ਫਰੂਟ ਲੈ ਰਿਹਾ ਹੈ ਜੀ ਆਪਣੀ ਡਾਈਟ ਪੀਣ ਲਈ।
ਮੈਂ ਕਿਹਾ ਡਾਈਟ ਲੈ ਲਈਏ, ਜ਼ਰੂਰੀ ਆ।
ਕਹਿੰਦਾ ਆ ਵੀ ਦੇ ਦੋ, ਮੈਂ ਕਿਹਾ ਚੀਕੂ ਆ।
ਚੀਕੂ ਚੀਕੂ ਹੋ ਗਈ, ਚੀਕੂ ਚੀਕੂ।
ਓਏ
ਉਹ ਆ ਕੀਵੀ ਫਲ ਤਾਂ ਉਹ ਪਿਆ।
ਨਹੀਂ, ਚੀਕੂ
ਲੈਣੇ ਕੀ ਵੀ ਪਰ
ਦੋ ਕੁ ਲੈ ਲਾ ਕੀਵੀ ਫਲ, ਵਧੀਆ ਹੁੰਦੇ ਖੂਨ ਵਾਸਤੇ, ਬਲੱਡ ਵਾਸਤੇ ਵਧੀਆ ਹੁੰਦੇ ਉਹ।
ਲੈ ਲਾ ਜੇ ਸੈੱਲ ਵਾਸਤੇ। ਕਈ ਸੈੱਲ ਤੋਤੇ ਵਧੇ ਰਹਿੰਦੇ। ਮੈਂ ਕਿਹਾ ਇਹਦੇ ਸੈੱਲ ਤੋਤੇ ਵਧੇ ਰਹਿੰਦੇ। ਇਹ ਕਿੰਨੇ ਲੈਣੇ? ਇਹ ਖੋਲੇ ਰਹਿਣ ਦਿੰਦੇ।
ਭਾਈ ਇੰਨੇ ਕੋ ਜ਼ਿਆਦਾ ਹੋ ਜਾਏਗਾ ਨਾ, ਅੱਧਾ ਹੀ ਅੱਧਾ ਕਿਲੋ ਦੇ ਦੇ ਯਾਰ, ਉਹ ਖਰਾਬ ਕਰ ਲਓ ਬਾਹਰ।
ਉਹੀ
ਥੋੜੇ ਲੈ।
ਯਾਦ ਕਰਦੇ ਹਾਂ, ਏਦਾਂ ਕਰ ਦੋ।
ਡੇਲੀ ਡੇਲੀ ਲਈ ਆਇਆ ਕਰੀ ਨਾ, ਜਦੋਂ ਆਓ, ਜਦੋਂ ਮੁੱਕਣੇ ਉਸਲੇ ਲੈ ਲੈ।
2 ਦਿਨ ਬਾਅਦ, 2-3 ਦਿਨ ਬਾਅਦ
ਜੇ ਜ਼ਿਆਦਾ ਲਊਂਗਾ ਖਰਾਬ ਹੋ ਜਾਣਾ।
ਦੇਖਦੇ ਨੇ ਕਹਿੰਦੇ ਭਾਈ। ਇਹ ਤਾਂ ਇਹ ਯਾਰ ਸੇਬ ਵੀ ਦੇ ਦੇ ਯਾਰ, ਕਿਲੋ ਅੱਧਾ ਕਿਲੋ ਕਰ ਦੇ।
ਬਸ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੀ ਦੁਕਾਨ ਹੈ ਜੀ ਇਹ, ਆਪਾਂ ਫਰੂਟ ਵੇਚੀ ਰਹੇ ਆ, ਸਾਡੇ ਕੋਲ ਫਰੂਟ ਲੈਣ ਆਏ ਜੀ।
ਨਾ
ਆ ਜੀ ਫਰੂਟ ਹੀ ਫਰੂਟ,
ਮੈਂ ਵੇਚਦੀ ਆ। ਇਹ ਸਾਡਾ ਫਰੂਟ, ਇਹ ਜੀ ਇਹਨੇ ਫਰੂਟਾਂ ਦੀ ਦੁਕਾਨ ਖੋਲੀ ਹੈ।
ਫਰੂਟਾਂ ਨਾਲ ਰੂਹ ਖੁਸ਼ ਹੁੰਦੀ ਹੈ।
ਅਗਰ ਕਿਸੇ ਨੇ ਫਰੂਟ ਲੈਣੇ ਹੋਵੇ ਤਾਂ ਇੱਧਰ ਜਾ ਸਕਦਾ
ਭੋਗਪੁਰ ਜੀ, ਆਪਣੇ ਭਗਤ ਸਿੰਘ ਚੌਂਕ ਦੇ ਵਿੱਚ ਜੀ ਆਪਣੀ ਸ਼ਾਪ ਹੈ ਜੀ, ਆਓ ਜਰੂਰ।
ਹੋਰ
ਭਾਈ ਹੋਰ
ਜੀ। ਫਰੂਟ ਲੈ ਕੇ ਆ ਗਏ ਆ ਜੀ। ਆ ਲਿਓ, ਆ ਲੈ,
ਲੋ ਜੀ ਫਰੂਟ ਫੜੋ,
ਹਲੋ।
ਆ ਲੈ।
ਡਾਈਟ ਆ ਗਈ ਆਪਣੀ।
ਤੁਸੀਂ ਤਾਂ ਫਰੂਟਾਂ ਦੀ ਦੁਕਾਨ ਚੱਕ ਲਿਆਂਦੀ ਲਾਦੀ ਹੈ।
ਨੈਕਸਟ।
ਲੈ ਲਓ, ਇਹ ਤਾਂ ਦੁਕਾਨ ਹੀ ਚੱਕ ਲਿਆ। ਫਰੂਟ ਦੀ ਦੁਕਾਨ ਚੱਕ ਲਿਆ ਜੀ ਮੁੰਡਾ।
ਮਾਮੂ ਗਵਾੜੀਆ।
ਕਹਿੰਦੀ ਮਾਮੂ ਕਵਾੜੀਆ।
ਕੀ ਕਹਿੰਦੀ
ਗਵਾੜੀਆ।
ਇਹ? ਬਾਜੀ ਬਹੁਤ ਬੋਲਦੀ ਹੈ।
ਇਹ ਫਰੂਟਾਂ ਦੀ ਦੁਕਾਨ ਤਾਂ ਨੀ ਚੱਕ ਲਿਆਂਦੀ ਇਹਨਾਂ ਨੇ। ਹੈ, ਬੋਲਦੇ ਨਹੀਂ, ਬੋਲਦੇ ਨਹੀਂ।
ਡਾਈਟ ਵੀ ਲੈ ਜ਼ਰੂਰੀ ਆ।
ਹਾਂ
ਇਹਨੇ ਫਰੂਟਾਂ ਦੀ ਦੁਕਾਨ ਚੱਕ ਲਿਆਂਦੀ।
ਆ ਸਾਰੇ ਲੈਣ ਦੇ ਫਰੂਟ।
ਲੈ ਬੇਵਕੂਫ ਹੀ ਆ ਇਹ। ਨਹੀਂ, ਨਾਰੀਅਲ ਪਾਣੀ ਲੈ ਕੇ ਆਇਆ?
ਚੱਲ ਆਹੋ, ਨਾਰੀਅਲ ਪਾਣੀ ਲਿਆਂਦੇ ਤਿੰਨ
ਨਾਰੀਅਲ ਪਾਣੀ ਠੀਕ ਆ। ਲਓ ਜੀ, ਨਾਰੀਅਲ ਪਾਣੀ ਵੀ ਲੈ ਆਇਆ।
ਨਾਰੀਅਲ ਪਾਣੀ ਤਿੰਨ ਲੈਣ ਦੇ, ਚਾਰ।
ਤਿੰਨ ਲਿਆਂਦੇ ਕਰੀ
ਚਾਰ ਕੰਨੀ ਮੁੰਦਰਾ ਪਵਾ। ਲਓ ਜੀ, ਹੁਣ ਅਸੀਂ ਇੱਥੇ ਆ ਗਏ ਆ ਜੀ, ਹੁਣ ਚੀਜ਼ਾਂ ਲਵਾਂਗੇ।
ਬਲੀਨਾ ਦੇ
ਕੁਛ ਨਹੀਂ ਹੈ, ਬੂਥੀ ਦੇ ਕਿੱਧਰ ਹੀ ਬਣਾਉਂਦਾ। ਹੁਣ ਇਹ ਆਪਣੀ ਡਾਈਟਿੰਗ ਦਾ ਸਮਾਨ ਲੈਣ ਲੱਗਾ ਹੈ। ਕੀ ਲੈਣਾ ਆ?
ਇੱਧਰ ਆ,
ਮੈਂ ਤਾਂ ਸਭ ਕੁਛ
ਉਹ ਲੈ ਚੱਲ ਗਈ।
ਪਤਾ ਨਹੀਂ ਕਿੱਧਰ ਕਿੱਧਰ ਘੁਮਾਈ ਜਾਂਦਾ। ਦਾਲਾਂ ਲੈਣੀਆਂ ਏ?
ਵਾਹ, ਜਿਹੜੀ ਚੀਜ਼ ਚਾਹੀਦੀ ਲੱਭਦੀ ਨਹੀਂ ਉਹ।
ਕੀ ਲੈਣਾ?
ਆਇਓ ਮਾੜਾ ਇੱਧਰ।
ਮੈਨੂੰ ਦੱਸ ਜਰਾ, ਮੈਂ ਤੈਨੂੰ ਹੁਣੇ ਹੀ ਲੱਭ ਦੂੰ। ਸੇਜ ਕਿੱਦਾਂ ਮਗਰ ਮਗਰ।
ਲੈ ਲੈ, ਲੈ ਲੈ, ਲੈ ਲੈ,
ਸਹਿਜੂ
ਹੂੰ।
ਆ ਲੈ ਲਾ, ਦਿਲ ਲੈਣੇ ਤਾਂ ਆ ਲੈ ਲਾ ਸਰ, ਇਹ ਵਧੀਆ ਉਦਾਂ ਵੀ ਹਨਾ।
ਹਲ
ਬਿੱਕੂ ਇੱਕ ਲੈ ਦੇ ਬਿੱਕੂ, ਉਹ ਇੱਕ ਲੈ ਦੇ। ਕੀ ਕੀ ਵੀ ਉਹ ਕਹਿੰਦੀ ਆ?
ਕੀ ਚੱਲ ਗਿਆ ਵੀ।
ਮੈਂ ਇਹਨੂੰ ਕਿਹਾ ਹਾਂ ਬਿਸਕੁਟ ਜਿਹੇ ਲੈ ਲਾ, ਬੜੇ ਸੋਹਣੇ ਆ।
ਆ ਵੀ ਲੈਣੇ ਆ।
ਹੋਰ ਹੀ ਮੰਗੀ ਜਾਂਦੀ ਆ। ਕੀ ਆ? ਇਹ ਨੀ ਲੈਣਾ ਕੁਛ ਵੀ, ਇਹ ਨੀ ਲੈਣਾ ਪੁੱਤ। ਨਹੀਂ ਓ ਚੱਲ ਚੱਲ, ਚੱਜ ਦੀ ਕੋਈ ਚੀਜ਼ ਲਵੀਂ। ਪਤਾ ਨੀ ਕੀ ਦੇਖਦਾ, ਕੀ ਲੱਭਦਾ ਓਏ।
ਆਇਆ ਲੈ ਆਈਏ ਹੁਣ। ਵਧੀਆ ਹੀ ਚੀਜ਼ ਕੋਈ ਦੇਖਦਾ ਪਿਆ ਸਾਈਜ਼ ਦੀ।
ਸੌਂਫ।
ਇਹ ਆਪ ਟੱਕਰੀ ਜਾਂਦੇ।
ਮੰਮੀ ਕਹਿੰਦੀ ਚਾਚਾ
ਆਹ ਸੌਂਫ ਪਾਊਡਰ ਲੈਣੀ। ਅਲਸੀ ਪਾਊਡਰ।
ਪੱਤੀ ਪੱਤੀ ਆ ਕੀ ਆ?
ਪੱਤੀ ਲੈ ਤੇ ਮੰਮੀ ਕਹਿੰਦੀ ਪੱਤੀ ਮਿਲਦੀ।
ਪੱਤੀਆਂ ਨੀ ਆ, ਪੱਤੀਆਂ ਪਈਆਂ।
ਆਹ ਤੇ ਪਈ।
ਲੈ ਲਾ, ਤੈਨੂੰ ਮੈਂ ਦੱਸਦੀ ਕਿਹੜੀ ਲੈ ਲਾ। ਰੁਕ ਜਾ, ਤੂੰ ਉਧਰ ਨੂੰ ਚੱਕਿਆ ਕਰ। ਬੋਲਦੇ ਨੀ, ਦੇਖਿਓ ਰੇਟ ਮਾੜਾ।
ਆ ਇੱਕ ਫ੍ਰੀ ਨਾਲ ਚੱਕ ਲੈ।
ਆ ਲੈ ਲਈਏ।
ਆਹੋ ਆ ਜਾ।
ਇਹ ਬੜੀ ਤੈਨੂੰ ਕਹਿੰਦਾ ਨਾਲ ਫਰੀ ਚੱਕ ਲੈ।
ਸਵਾਦ
ਕਹਿੰਦੇ ਫਰੀ
90 ਰੁਪਏ ਦੀ ਹੈ।
ਲੈ ਲਓ।
ਕੀ ਆ?
ਇੱਦਾਂ ਨਹੀਂ ਯਾਰ।
ਕਿੱਦਾਂ ਖਾਣ ਵਾਲੀ ਫੂਡ ਪੈਨ
ਅੱਛਾ, ਇਹ ਕੀ ਕਰਨੀ ਬਿੱਕੂ ਤੂੰ?
ਇਹ ਮਿਲ ਗਈ ਓਏ।
ਸਹਿ ਦੇਖੋ ਸਹਿ,
50 ਰੁਪਏ ਦੀ ਹੈ।
ਇਹ ਵੀ ਕਰਨੀ ਆ।
ਮਿਊਨੀ ਸਾ।
ਉਹ ਪਰੇ ਹਟ, ਤੂੰ ਹੋਰ ਕੋ ਦੇਖ ਆਪਣਾ ਜਿਹੜਾ ਸਹੀ ਦਾ ਸਮਾਨ ਆ ਉਹ ਲੈ। ਦੇਖ ਚੱਕ ਲਈ ਫੇਰ ਉਹ ਦਿਖਾ ਕੇ ਚੱਕਿਆ, ਰੱਖ ਦਿੱਤੀ, ਰੱਖ ਦਿੱਤੀ।
ਮੈਂ ਯਾਰ
ਉਹ ਜਿਹੜਾ ਤੈਨੂੰ ਚਾਹੀਦਾ ਉਹ ਲਈ।
ਉਹ ਯਾਰ ਉਹ
ਬਰਬਾਦੀ ਉਹ ਕਰਦਾ ਏ। ਆ ਲਵੋ, ਤਾਜ਼ਾ ਠੀਕ ਆ ਤਾਜ਼ਾ। ਇੰਨੇ ਪੈਕਟ ਇੱਕ ਹੀ ਲਓ ਫੇ, ਇੱਕ ਹੀ ਲੈ ਲਓ ਫੇ।
ਇਹਦਾ ਵੀ ਜ਼ਿਆਦਾ ਹੀ ਹੈ। ਹੈਂ? ਇੱਧਰ ਤੇ 50 ਟਾਟਾ ਦੇਣੀ ਕੀ ਹੈ।
ਤੂੰ ਕੀ ਲਿਆ ਆ?
ਮੈਂ
ਉਹਦੇ ਨਿਊਟਲਾ,
ਆਹ ਲੈ ਫੜ ਪੱਤੀ।
ਮੁੜ ਕੇ ਤੇ ਬਿਸਕੁਟ ਲੈ ਕੇ ਚੱਕ ਪੱਤੀ
ਉਹਦੇ ਨਿਊਟਲਾ, ਉਹਦੇ ਨਿਊਟਲਾ।
ਲੈ ਲਾ ਐਵੇਂ ਭੈਣ ਪੰਜ ਪਤਾ ਵਧੀਆ।
ਆ ਲੈ।
ਮੰਮੂ, ਮੰਮੂ,
ਉਹ ਵੀ ਤੂੰ ਤੇਰਾ
ਕੋਈ ਨਾ, ਆ ਜਾ।
ਉਹਦੇ ਨਿਊਟਲਾ,
ਕਹਿੰਦਾ
ਹੈ
ਉਹ ਨਿਊਟਲਾ,
ਫਿਰ ਬੂਥੀ ਦੇਖੋ, ਆ ਬੂਥੀ ਦੇਖਿਆ ਆ ਬੂਥੀ ਦਿਖਾਈ, ਸੋਹਣੀ ਆਉਂਦੀ ਵਿੱਚ ਉਦਾਂ, ਸੋਹਣੀ ਆਉਂਦੀ ਆ।
ਕੀ ਆ? ਠੀਕ ਨਹੀਂ ਹੈਗਾ।
ਉੱਪਰ ਨਿਊਟਲਾ।
ਆਹ ਹੈਗਾ ਪੁੱਤ ਘਰੇ ਆਪਣੇ ਕੋਲ ਹੈਗਾ ਇਹ।
ਉਹ ਚੱਲ ਤੂੰ ਇਹਨੇ ਬਥੇਰਾ ਕੁਛ ਕਹਿਣਾ। ਚਲੋ ਚਲੋ ਚਲੋ, ਨਿਕਲੋ ਬਾਹਰ। ਕਹਿੰਦੇ ਹੁਣੇ ਆਹ ਕਿਹੜੇ ਆ ਗਏ।
ਆ ਨਿੰਬੂ ਪਾਣੀ ਲੈ ਜੀ।
ਨਹੀਂ ਉਹ ਜਿਸ ਲਈ ਲੋੜ ਹੁੰਦੀ ਉਸ ਲਈ ਚੀਜ਼ ਲਿਆ ਕਰ। ਇਹਨੂੰ ਮੈਂ ਕੋਈ ਚੀਜ਼ ਨਹੀਂ ਲੈਣ ਦੇਣੀ, ਇੱਦਾਂ ਹੀ ਲੈ ਕੇ ਜਾਣਾ ਇਹਨੂੰ ਘਰੇ।
ਯਾਰ ਲੈ ਜੀ ਇੱਕ ਪੈਕ
ਹੋਏ ਹੋਏ, ਨਾ ਲੈ ਆਹ, ਇਹ ਨਾ ਲੈ, ਫਿਰ ਗ੍ਰੀਨ ਵਾਲਾ ਲੈ ਲਾ, ਮੇਰਾ ਹੀ ਫੇਵਰਟ ਆ ਉਹ ਵਾਲਾ, ਉਹ ਗ੍ਰੀਨ ਵਾਲਾ ਲੈ ਲਾ, 20 ਵਾਲਾ ਲੈ ਲਾ।
ਲੈ ਦੇ ਆ, ਮੈਂ ਖਾਣੇ ਹੁੰਦੇ ਆ। ਕਿਹੜਾ ਗ੍ਰੀਨ ਵਾਲਾ? ਫਿਰ 20 ਰੁਪਏ ਵਾਲਾ ਲੈ ਕੇ ਜਾਣਾ। ਹਾਂ।
ਗ੍ਰੀਨ ਵਾਲਾ ਮੇਰਾ ਫੇਵਰਟ ਆ। ਕਿਹਦਾ ਕਿਹਦਾ ਗ੍ਰੀਨ ਵਾਲਾ ਫੇਵਰਟ ਆ?
ਚੱਕ ਲਾ,
ਮੈਂ ਤਾਂ ਆਲੂ ਵਾਲਾ ਲੈਣਾ।
ਇਹ ਨਹੀਂ, ਤੂੰ ਖਾਂਸੀ ਹੋ ਜਾਣੀ ਪੁੱਤ।
ਚੱਲ।
ਤੂੰ ਲੈ ਲਾ ਆਪਣੇ ਲਈ ਕਿਹੜਾ ਲੈਣਾ ਹੁਣ।
ਮੈਂ ਰੈੱਡ ਵਾਲਾ ਲੈਣਾ।
ਉਹ ਏਡਾ ਨਹੀਂ ਲੈਣਾ ਤੂੰ ਵੀ, ਤੂੰ ਵੀ ਛੋਟਾ ਹੀ ਲੈ। ਚੱਲ ਤਾਂ ਚੱਕ ਚੱਲ।
ਦੋ ਲੈ ਲਏ। ਅੱਜ ਚੱਲੀ ਆ ਲੈਣਾ ਕੋਟ ਪੈਂਟ ਟੰਗਲ, ਕੋਟ ਪੈਂਟ ਟੰਗਣ ਨੂੰ ਅੰਕਲ ਲੈਣੇ।
ਹਾਂਜੀ, ਤੁਸੀਂ ਕੀ ਲੱਭਦੇ?
ਮੈਂ ਕਿਹਾ ਟਿਫਨ ਚਾਹੇ ਲਈ ਦੇਖਦਾ ਕੋਈ ਟਿਫਨ ਜੇ ਹੋਵੇ ਤਾਂ।
ਮੈਂ
ਹਾਂਜੀ, ਠੀਕ ਹੈ।
ਆਹੋ ਬਿਲਕੁਲ ਸਹਿਲ ਟੀਫਨ ਦੇਖੀ ਇੱਕ ਲੈਣਾ ਲਈ
ਦੇਖ ਲਓ
ਸਕੂਲ ਵਾਸਤੇ ਟਿਫਨ ਚਾਹੀਦਾ ਹੈ ਹੀ
ਹੈ ਨਹੀਂ ਇੱਥੇ।
ਇੱਧਰ ਟਿਫਨ ਲੱਗਿਆ ਆ ਇੱਥੇ।
ਆ ਜਾ।
ਇਹ ਆ ਸੋਹਣਾ ਯਾਰ, ਆ 180 ਰੁਪਏ ਦਾ।
ਸਹਿਜੂ ਲਈ ਟਿਫਨ ਲੈਣਾ ਸੀ, ਨੋਰਮਲ ਜਿਹਾ ਲੈਣਾ।
ਪੱਕਾ
ਹਾਂ ਪੱਕਾ 180 ਦਾ।
499 ਹੋਣਾ ਉਹ।
ਆ ਆਇਆ 499 ਦਾ।
ਇਹ ਵੀ ਦੇਖ ਲੈਂਦੇ ਹਾਂ। ਇਹ ਆ ਵਧੀਆ ਚੱਲ, ਆ ਵੀ ਦੇਖ ਲੈਂਦੇ।
ਲੋ ਜੀ, ਸਹਿਜੂ ਲਈ ਟਿਫਨ ਦੇਖਣ ਦੇ ਆ।
ਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਮੈਂ ਆਪਣੀ ਸ਼ੋਪ ਓਪਨ ਕਰ ਲਈ, ਮੈਂ ਆਪਣੀ ਸ਼ੋਪ ਓਪਨ ਕਰ ਲਈ ਹੈ ਜੀ।
ਨਹੀਂ, ਹੋਰ ਹੋਰ ਲੇਟ ਬੁਲਾ ਲੈਣਾ ਤੂੰ।
ਇਹ ਮੇਰੀ ਸ਼ੋਪ ਆ ਜੀ।
ਆ ਦੇਖੋ, ਵਿਕਰਾਂ ਨੇ ਸ਼ਾਪ ਓਪਨ ਕੀਤੀ ਆਪਣੀ, ਸਾਰੇ ਜਾਣੇ।
ਨਹੀਂ ਸੱਚ, ਮੈਂ ਤਾਂ ਕੰਮ ਕਰਦਾ।
ਨਹੀਂ, ਮੈਂ ਕੰਮ ਕਰਦਾ।
ਕਹਿੰਦਾ 599 ਰੁਪਏ ਦਾ,
ਮੈਂ ਨਹੀਂ ਪੋਕੋ ਪੈਕ, ਮੇਰੇ ਬੱਚੇ ਹੋ ਗਏ। ਮੈਂ
600 ਰੁਪਏ ਦਾ
ਆ ਲੈ ਓਏ, 600 ਰੁਪਏ ਦਾ ਆ ਜਿਹੜਾ ਤੂੰ ਕਹਿੰਦਾ 180 ਰੁਪਏ ਦਾ।
ਇੱਥੇ ਰੱਖ ਲੈਣਾ ਆ
ਓਏ, ਜਿਹੜਾ ਕਹਿੰਦਾ 180 ਦਾ, ਇਹ ਤੇ 699 ਰੁਪਏ ਦਾ।
ਭਾਈ ਆ ਯਾਰ 180 ਦਾ।
ਹੈ, 600 ਰੁਪਏ ਦਾ।
ਦੇਖ ਰੇਟ ਉਧਰ।
ਨੈਕਸਾ,
ਹਾਂ,
ਫਿਰ ਰਹਿਣ ਦੇ ਫਿਰ ਯਾਰ।
ਨੈਕਸਾ ਦਾ ਇਹ ਹੋਰ ਕੰਪਨੀ ਆ,
ਭਾਈ ਪੁੱਛ ਲੈ ਰੇਟ ਭਾਈ।
ਪੁੱਛ ਲਓ ਤਾਂ ਰੇਟ ਪੁੱਛ ਲਓ ਤਾਂ।
ਨੈਕਸਾ ਹੀ ਲਿਖਿਆ ਹੋਇਆ, ਨੈਕਸਾ ਹੀ।
ਆ ਦੇਖੋ ਜੀ ਹੁਣ ਬਿਲਕੁਲ ਬੰਦ ਕਰੀ।
ਹਾਂਜੀ ਭਾਜੀ।
ਆ ਲੈ ਬਿੱਲ।
ਲੋ ਜੀ ਸਮਾਨ ਇਹਦਾ
ਲੋ ਜੀ, ਆਪਣੀ ਡਾਈਟ ਆ ਗਈ ਹੈ ਜੀ। ਆਪਣੇ ਫਰੂਟ ਜਿੰਨੇ ਵੀ ਆਪਾਂ ਡਾਈਟ ਦੇ ਵਿੱਚ ਲਈ ਦੇ, ਆਪਣੇ ਸਾਰੇ ਫਰੂਟ ਇਸ ਟਾਈਮ ਆ ਗਏ ਆ ਤੇ ਆਪਣੇ ਫਰੂਟ ਪੂਰੇ ਕੰਪਲੀਟ ਆ।
ਆ ਕੱਢਣ ਲਾਇਆ ਗੱਡੀ ਚੋਂ। ਬੰਦਾ ਕਹਿੰਦਾ ਨਾ ਗੱਡੀ ਵਿਹਲੀ ਕਰਾਂ। ਆਹ ਪਤਾ ਨੀ ਕੀ ਲਿਆਇਆ ਤੇ ਆਈਸਕ੍ਰੀਮਾਂ ਲੈ ਕੇ ਆਇਆ।
ਆਈਸਕ੍ਰੀਮ ਜੀ ਆਪਣੇ ਲਈ ਕਦੀ ਕਦੀ ਦਿਲ ਕਰਦਾ ਆ, ਆਪਾਂ ਥੋੜੀ ਬਹੁਤ ਖਾ ਲਈਦੀ ਆ।
ਮੇਰਾ ਕੌਣ ਦਵੋ ਜਿਹੜਾ ਮੇਰਾ ਕੌਣ ਸੀ। ਇਹ ਮੇਰਾ ਬਿੱਟੂ ਜੀ ਆ, ਮੈਨੂੰ ਮੇਰੇ ਭਰਾ ਨੇ ਕੌਣ ਲੈ ਕੇ ਦਿੱਤਾ, ਬਹੁਤ ਬਹੁਤ ਸ਼ੁਕਰੀਆ ਤੇਰਾ।
ਤੇ
ਦਮਾ
ਆਹ ਦੇਖੋ ਇੱਧਰ, ਧਿਆਨ ਰੱਖਿਓ, ਕੁੜੀ ਪਿੱਛੇ ਆ।
ਬਾਕੀ ਸਾਰਿਆਂ ਦਾ ਲਵ you ਇੰਨਾ ਪਿਆਰ ਦੇਣ ਲਈ।
ਨਾਰੀਅਲ ਪਾਣੀ ਲੈ ਕੇ ਆਇਆ। ਓਏ ਵੀ ਕਿੰਨੇ ਦਾ ਕਿੰਨਾ ਖਰਚਾ ਕਰਿਆ ਆ?
ਕਿੰਨੀ ਬੜਾ
1000 1000 1050 ਰੁਪਏ ਦਾ ਫਰੂਟ ਆਇਆ, ਬਾਕੀ 1500 ਦਾ ਉਹ ਆ ਗਿਆ।
2000 ਰੁਪਏ ਦਾ ਖਰਚ ਹੀ ਆਇਆ। ਹਾਂ, 1500 ਦਾ ਦੂਜਾ ਸਮਾਨ ਆਇਆ। ਆ ਐਸੂ ਕਰੀਮਾਂ ਬਿਨਾ ਮਤਲਬ ਤੋਂ ਲੈ ਆਂਦੀਆਂ। ਇਹ ਚੀਜ਼ ਮੇਰੀ ਆ
ਦੂਜੇ ਜਮਾਈ ਇਹ ਜੀ ਬਨਾਨਾ, ਇਹ ਆ ਜੀ ਆਪਣੇ ਆਹ ਕੀ ਸੀ ਸੇਬ, ਇਹ ਹੈਗੇ ਜੀ ਆਪਣੇ ਅਨਾਰ, ਆਹ ਜੀ ਆਪਣੇ ਚੀਕੂ, ਆਹ ਜੀ ਆਪਣਾ
ਮੰਮੀ। ਆ ਦੇਖੀ ਮੰਮੀ ਦਾ ਮੂੰਹ। ਚੀਕੂ ਚੀਕੂ ਮੰਮੀ, ਚੀਕੂ 2 ਕਿਲੋ ਲੈ ਲਾ ਪਿਆ ਪਾਗਲ। ਮੈਂ ਕਿਹਾ 2 ਕਿਲੋ ਤੋਂ ਗਲੜੇ ਆ।
ਇਹ ਆਪਣਾ ਜੀ।
ਠੀਕ ਮੱਪੀ ਜੋ ਲੈ।
ਤੈਨੂੰ ਪਤਾ ਦੇਖਦੇ ਆ ਸਾਰੇ ਜਾਣੇ ਬਲੌਗ।
ਆ ਇਹਦਾ ਇੱਥੇ ਚਾੜਨਾ ਹੁਣ। ਇਹ ਕੁੜੀ ਮੇਰੀ, ਇਹਦਾ ਇੱਦਾਂ ਚਾੜਨਾ ਵਿੱਚ ਦੇਖੀ ਜਾਇਓ। ਇਹ ਇੱਦਾਂ
ਹਾਂ,
ਤੂੰ ਮੇਰੀ ਜਾਨ ਆ ਲਾਲੀ।
ਚੜਕਦਾ ਆ, ਇੱਦਾਂ ਚੜਕਦਾ, ਇਹ ਇੱਦਾਂ ਹੀ ਇੱਦਾਂ ਚੜਕਦਾ ਇਹ।
आपका क्या रिएक्शन है? आपको कुछ कहना रिएक्शन हैगा?
ਜੈਮ ਇੱਕ ਦਿਨ ਖਾਧੀ ਸੀ।
ਕਿਵੇਂ ਲੈ ਜੂ ਕੋਈ ਵਿਆਹ ਕੇ ਤੈਨੂੰ ਹੰਨ ਵੇ, ਤੇਰੇ ਲਈ ਮੈਂ ਜਿੰਦ ਸੂਲੀ ਤੇ ਟਕਾਉਣੀ ਆ ਨੀ ਤੂੰ ਜੱਟ ਦੀ
ਓਏ ਓਏ, ਮੰਮੀ ਨੇ ਕੀ ਲਿਆਂਦਾ? ਦੇਖੀ ਹੁਣ, ਦੇਖੀ ਮੰਮੀ ਨੇ ਕੀ ਲਿਆਂਦਾ? ਪੱਤੀ।
ਪੱਤੀ ਪੱਤੀ ਕਹਿੰਦੀ।
ਮੰਮੀ ਨੇ ਏ ਹੋ।
ਪੱਤੀ ਪਾਈ ਨਹੀਂ ਗਏ।
ਨਹੀਂ ਨਹੀਂ, ਕੱਟ ਦੋ ਦੋ ਮਿੰਟ, ਸਟਾਪ ਸਟਾਪ, ਇਹਦਾ ਨਗਰ ਫਲੋ।
ਓਏ ਪੱਤੀ ਦੇਖ ਕੁੱਤਿਆ, ਚੱਜ ਨਾਲ ਦੇਖ।
ਪੱਤੀ ਹੈਗੀ ਇੱਥੇ। ਇਹ ਕੁੱਤਾ ਕਾਹਦੇ ਕਹਿੰਦੀ?
ਹੋਰ ਕੀ ਨੂੰ ਭੌਂਕਦਾ ਹੀ ਆ।
ਉਹ ਪੱਤੀ ਵਾਲਾ ਲਫਾਫਾ ਦੂਜਾ ਕਿੱਥੇ ਆ?
ਉਹ ਕੱਢਿਆ ਨੀ ਖਰਾ ਵਿੱਚੋਂ।
ਭਾਈ ਨੇ ਕੱਢਿਆ ਨਹੀਂ ਵਿੱਚੋਂ।
ਚੱਲ ਤਾਂ ਜਾਓ ਫੇਰ Back to back.
ਕੱਢੇ ਮੈਂ ਸਾਰੇ ਕੱਢੇ ਆ।
Hello guys, इसके साथ हम ब्लॉग की समाप्ति करते हैं।
ਹਮੀ ਚੱਕ ਹੁਣ ਤੇਰੀ ਵਾਰੀ ਚੱਕਣ ਦੀ ਆਈ ਤਾਂ ਚੱਕ ਚੱਕ ਕੇ ਥੱਕ ਗਏ ਸਾਰਾ ਸਮਾਨ।
ਖਾਣਾ ਖਾਣਾ ਮੈਂ
ਜੀ ਕਹਿੰਦਾ ਸੀਗਾ ਕੁਝ ਖਾਣ ਨੂੰ ਜੀ ਕਰਦਾ।
ਜੀ, ਮੈਂ ਠੀਕ ਹਾਂ ਜੀ।
ਜਿਹੜੀ ਜੋੜੀ ਨੇ ਸਾਡੇ ਕੋਲ ਆਉਣਾ ਸੀ ਉਹ ਤਾਂ ਆਏ ਨਹੀਂ, ਉਹਨਾਂ ਦੀ ਤਿਆਰੀਆਂ ਅਸੀਂ ਫੁੱਲ ਕੀਤੀਆਂ ਸੀਗੀਆਂ। ਤੇ ਆਹ ਦੇਖੋ ਜੀ, ਲੈ ਕੇ ਆਏ ਨੇ ਜੀ, ਕੀ ਕਹਿੰਦੇ ਇਹਨੂੰ, ਇੱਧਰ ਨੂੰ ਆਓ, ਇੱਧਰ ਇੱਧਰ ਆਓ।
ਉਹ ਤਾਂ ਆਏ ਨਹੀਂ। Ice choco ice cream, choco ice cream ਦੇਖੋ ਇੱਥੇ ਬੈਠ ਆ ਕੇ
ਚੌਕੋ ਆਈਸਕ੍ਰੀਮ ਲਿਆਂਦੀ ਸੀਗੀ ਤੇ ਹੁਣ ਸਾਨੂੰ ਆਪ ਹੀ ਖਾਣੀ ਪੈਣੀ ਆ। ਟਾਈਮ ਦੀ ਅਸੀਂ ਬਹੁਤ ਜ਼ਿਆਦਾ ਵੇਟ ਕੀਤੀ ਆ,
ਵੇਟ ਕਰ ਕਰਕੇ ਦੇਖ ਲਈ ਆ।
ਬਟ ਉਹ ਨਹੀਂ ਪਹੁੰਚੇ ਸਾਡੇ ਵਿਚਕਾਰ।
ਸਾਡੇ ਤਾਂ ਮੂੰਹ ਚੋਂ ਆਉਣ ਲੱਗ ਪਿਆ ਸੀ ਵਾਟਰ। ਕੀ ਆਉਣ ਲੱਗ ਪਿਆ ਬਿੱਕੂ? ਪਾਣੀ।
ਕਪਲ ਜੋੜੀ ਆਉਣੀ ਸੀ ਸਾਡੇ ਤੋਂ, ਮਸ਼ਹੂਰ ਇੰਸਟਾਗ੍ਰਾਮ ਤੇ ਮਸ਼ਹੂਰ ਕਪਲ ਜੋੜੀ ਸੀਗੀ ਜਿਹੜੀ ਸਾਡੇ ਤੋਂ ਨਹੀਂ ਪਹੁੰਚੀ ਅਜੇ ਤੱਕ।
ਆ ਸੁਣ, ਆ ਨੀ ਮੇਰੇ ਪੁੱਤ ਨੂੰ ਕੋਈ ਨੀ
ਮੈਨੂੰ ਫੜਾ ਇੱਧਰ, ਮੈਂ ਸ਼ਰਬਤ।
ਸਾਨੂੰ ਹੁਣ ਆਪ ਹੀ ਖਾਣਾ ਪੈਣਾ।
ਇੱਕ ਨਾ ਇੱਕ ਫ੍ਰੀ, ਇੱਕ ਤਾਂ ਕੋਈ ਹੈਗਾ ਨਹੀਂ ਲੱਗਦਾ।
ਕੋਈ ਗੱਲਾਂ ਕਰਦਾ
ਹਾਂ
ਆਹ ਭਾਰੀ ਆ।
ਨਿੱਕੇ ਜਿਹੇ ਨੂੰ ਕੋਈ ਨੀ ਗੱਲ ਕਰ।
ਇਹ ਹਾਂ ਆਹੋ,
ਦੇਖ ਲਓ, ਇਹ 'ਚ ਹੈਗਾ ਵੀ ਹੈ ਕੁਛ,
ਖੋਲੀ ਖੋਲੀ ਦੇਖਦੇ ਕੀ ਆ।
ਕੀ ਆ?
ਇੱਕ ਨਾ ਇੱਕ ਫ੍ਰੀ ਲਾਈ ਆ, ਇੱਕ ਚ ਕੋਈ ਹੈ ਹੀ ਨਹੀਂ।
ਕੀ ਹੋਇਆ ਪਾਪਾ?
ਆ ਖਾਲੀ ਲੱਗਦਾ। ਇਹ ਢਿੱਲੀ ਜੀ ਕਾਹਤੋਂ ਆ?
ਖਾਲੀ ਨਾ ਹੋਵੇ ਇੱਕ।
ਹਾਂ, ਪਿਘਲੀ ਆ।
ਬਰਫ ਵਾਲੇ 'ਚ ਨਹੀਂ ਰੱਖੀ ਸੀਗੀ?
ਓਕੇ ਠੀਕ, ਦਿਖਾਈ ਦਿਖਾਈ ਦਿਖਾਈ।
ਬਰਫ ਵਾਲੇ ਜਿਹੀ ਸੀ।
ਬਰਫ ਵਾਲੇ 'ਚ ਰੱਖ ਦੁਬਾਰਾ, ਨਾ ਕਰੀ ਨਾ ਕਰੀ ਕੁਛ ਵੀ, ਬਰਫ ਵਾਲੇ 'ਚ ਰੱਖ ਦੁਬਾਰਾ।
ਨਾ ਕਰੇ।
ਇਹ ਚੋ ਗਈ, ਚੋ ਗਈ ਆ ਦੇ।
ਕੀ ਕਰਦੀ ਪਈ?